ਰਵਨੀਤ ਬਿੱਟੂ ਦਾ ਅਕਾਲੀ ਦਲ ਤੇ ਵੱਡਾ ਇਲਜ਼ਾਮ, ਕਿਹਾ ਅਕਾਲੀ ਦਲ ਨੇ ਤਿੰਨ ਖੇਤੀ ਕਾਨੂੰਨਾਂ ਬਾਰੇ ਪ੍ਰਧਾਨ ਮੰਤਰੀ ਮੋਦੀ ਨੂੰ ਬੋਲਿਆ ਸੀ ਝੂਠ, ਕਾਨੂੰਨਾਂ ਤੋਂ ਕਿਸਾਨਾਂ ਦੇ ਖੁਸ਼ ਹੋਣ ਦਾ ਕੀਤਾ ਸੀ ਦਾਅਵਾ। ਸਾਬਕਾ ਆਈਜੀ ਰਣਬੀਰ ਸਿੰਘ ਖੱਟੜਾ ਦੇ ਪੁੱਤਰ ਸਤਬੀਰ ਸਿੰਘ ਬੀਜੇਪੀ ਦੇ ਵਿੱਚ ਸ਼ਾਮਲ, ਪਹਿਲਾਂ ਅਕਾਲੀ ਦਲ ਦੇ ਵਿੱਚ ਰਹੇ ਨੇ ਸਤਬੀਰ ਸਿੰਘ ਖੱਟੜਾ, ਸਾਲ ਦੋ ਹਜ਼ਾਰ ਇੱਕੀ ਦੇ ਵਿੱਚ ਕੀਤਾ ਸੀ ਕਿਨਾਰਾ। ਅੰਮ੍ਰਿਤਸਰ ਦੇ ਗੋਲਬਾਗ ਦੇ ਵਿੱਚ ਸ਼ਹੀਦ ਮਦਨ ਲਾਲ ਢੀਂਗਰਾ ਦੀ ਸ਼ਹੀਦੀ ਨੂੰ ਸਮਰਪਿਤ ਰਾਜ ਪੱਧਰੀ ਸਮਾਗਮ, ਮੰਤਰੀ ਭੁੱਲਰ ਨੇ ਯਾਦਗਾਰੀ ਸਮਾਰਕ ਦੇ ਲਈ ਪੰਜ ਲੱਖ ਰੁਪਏ ਕੀਤੇ ਜਾਰੀ। ਮੰਤਰੀ ਹਰਭਜਨ ਸਿੰਘ ਨੇ ਕਿਹਾ, ਸ਼ਹੀਦਾਂ ਦੇ ਸੁਪਨੇ ਪੂਰੇ ਕਰਨ ਦੇ ਲਈ ਸੂਬਾ ਸਰਕਾਰ ਵਚਨਬੱਧ। ਪੰਜਾਬ ਦੇ ਵਿੱਚ ਹੜ੍ਹ ਜਿਹੇ ਹਾਲਾਤਾਂ ਨੂੰ ਲੈ ਕੇ ਸਿਹਤ ਵਿਭਾਗ ਅਲਰਟ, ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਲਈ ਇੱਕ ਸੌ ਬਹੱਤਰ ਐਂਬੂਲੈਂਸਾਂ ਦੀ ਕੀਤੀ ਗਈ ਤਾਇਨਾਤੀ, ਚਾਰ ਸੌ ਅਠੱਤੀ ਰੈਪਿਡ ਰਿਸਪਾਂਸ ਟੀਮਾਂ ਤੇ ਤਿੰਨ ਸੌ ਤੇਈ ਮੋਬਾਈਲ ਮੈਡੀਕਲ ਟੀਮਾਂ ਤਾਇਨਾਤ। ਪਠਾਨਕੋਟ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਪਹੁੰਚੇ ਮੰਤਰੀ ਕਟਾਰੂ ਚੱਕ, ਬਮਿਆਲ ਖੇਤਰ ਦਾ ਲਿਆ ਜਾਇਜ਼ਾ। ਭਾਰੀ ਮੀਂਹ ਅਤੇ ਹੜ੍ਹ ਵਰਗੇ ਹਾਲਾਤ ਨੂੰ ਲੈ ਕੇ ਆਮ ਆਦਮੀ ਪਾਰਟੀ ਦੀ ਵਰਕਰਾਂ ਨੂੰ ਅਪੀਲ, ਪ੍ਰਧਾਨ ਅਮਨ ਅਰੋੜਾ ਬੋਲੇ, ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਪਹੁੰਚੋ, ਨੈਤਿਕ ਜ਼ਿੰਮੇਵਾਰੀ ਸਮਝਦਿਆਂ ਕੀਤੀ ਜਾਵੇ ਸਹਾਇਤਾ। ਪਹਾੜਾਂ ਦੇ ਵਿੱਚ ਲਗਾਤਾਰ ਮੀਂਹ ਦੇ ਨਾਲ ਪੰਜਾਬ ਦੇ ਵਿੱਚ ਵਿਗੜ ਰਹੇ ਨੇ ਹਾਲਾਤ, ਡੇਂਜਰ ਲੈਵਲ ਤੇ ਪਹੁੰਚਿਆ pong dam ਦਾ ਪਾਣੀ, beas ਨੇੜਲੇ ਇਲਾਕਿਆਂ ਦੀ ਵਧੀ ਫਿਕਰ। ਪਹਾੜਾਂ ਦੇ ਵਿੱਚ ਲਗਾਤਾਰ ਮੀਂਹ ਦੇ ਕਾਰਨ ਉਫਾਨ ਤੇ ਪੰਜਾਬ ਦੇ ਦਰਿਆ, ਹਰੀਕੇ ਦਰਿਆ ਦੇ ਵਿੱਚ ਇਸ ਸਮੇਂ ਆ ਰਿਹਾ ਹੈ ਇੱਕ ਇਸ਼ਾਰੀਆ ਅੱਠ ਲੱਖ ਕਿਊਸਿਕ ਪਾਣੀ, ਹਰੀਕੇ ਦੇ ਡਾਊਨ ਸਟ੍ਰੀਮ ਦੇ ਵਿੱਚ ਛੱਡਿਆ ਗਿਆ ਛਿਆਸੀ ਹਜ਼ਾਰ ਕਿਊਸਿਕ ਪਾਣੀ। ਤਰਨਤਾਰਨ ਦੇ ਵਿੱਚ ਕਮਜ਼ੋਰ ਹੋਇਆ ਹਰੀਕੇ ਦਰਿਆ ਦਾ ਬੰਨ੍ਹ, ਪੰਦਰਾਂ ਫੁੱਟ ਤੱਕ ਰੁੜੀ ਬੰਨ੍ਹ ਦੀ ਮਿੱਟੀ ਮਜ਼ਬੂਤ ਕਰਨ ਦੇ ਵਿੱਚ ਜੁਟੇ ਲੋਕ। ਰਾਵੀ ਦਰਿਆ ਦੇ ਵਿੱਚ ਛੱਡਿਆ ਗਿਆ ਇੱਕ ਲੱਖ ਪੰਜਾਹ ਹਜ਼ਾਰ ਕਿਊਸਿਕ ਪਾਣੀ, ਡੇਰਾ ਬਾਬਾ ਨਾਨਕ ਦੇ ਨੇੜਲੇ ਇਲਾਕੇ ਪ੍ਰਭਾਵਿਤ, ਦਰਜਨਾਂ ਪਿੰਡ ਹੋ ਸਕਦੇ ਨੇ ਪ੍ਰਭਾਵਿਤ। ਪਠਾਨਕੋਟ ਦੇ ਬਮਿਆਲ ਦੇ ਵਿੱਚ ਜਲਾਲੀਆ ਦਰਿਆ ਦਾ ਕਹਿਰ, ਹੜ੍ਹ ਵਰਗੇ ਬਣੇ ਹਾਲਾਤ, ਛੇ ਪਿੰਡਾਂ ਦੀਆਂ ਗਲੀਆਂ ਤੇ ਘਰਾਂ ਦੇ ਵਿੱਚ ਵੜਿਆ ਪਾਣੀ। ਹੁਸ਼ਿਆਰਪੁਰ ਦੇ ਪਿੰਡ ਡਾਢਾ ਦੇ ਵਿੱਚ ਤੇਜ਼ ਪਾਣੀ ਆਉਣ ਕਾਰਨ ਸੜਕ ਦਾ ਇੱਕ ਪਾਸਾ ਟੁੱਟਿਆ, ਲੋਕਾਂ ਨੂੰ ਕਰਨਾ ਪੈ ਰਿਹਾ ਦਿੱਕਤਾਂ ਦਾ ਸਾਹਮਣਾ, ਇਲਾਕਾ ਵਾਸੀਆਂ ਨੇ ਜਲਦ ਮੁਰੰਮਤ ਦੀ ਕੀਤੀ ਅਪੀਲ। ਭਾਰੀ ਮੀਂਹ ਦੇ ਕਾਰਨ ਖਰੜ ਦੇ ਜੈਂਤੀ ਮਾਜਰਾ ਦੇ ਵਿੱਚ ਪੁਲ ਦੇ ਉੱਪਰੋਂ ਲੰਘ ਰਿਹਾ ਪਾਣੀ, ਬਰਸਾਤ ਦੇ ਪਾਣੀ ਦੇ ਨਾਲ ਸੜਕ ਦਾ ਹਿੱਸਾ ਵਹਿਆ, ਪਿੰਡ ਨਾਲ ਲਿੰਕ ਵੀ ਟੁੱਟਿਆ। jammu kashmir ਦੇ ਕਠੂਆ ਦੇ ਵਿੱਚ ਫਟਿਆ ਬੱਦਲ, ਚਾਰ ਲੋਕਾਂ ਦੀ ਮੌਤ, ਛੇ ਜ਼ਖਮੀ, ਪ੍ਰਸ਼ਾਸਨ ਦੀ ਟੀਮ ਨੇ ਪਹੁੰਚ ਕੇ ਸ਼ੁਰੂ ਕੀਤੇ ਰਾਹਤ ਅਤੇ ਬਚਾਅ ਕਾਰਜ। ਜੰਮੂ ਦੇ ਸਾਂਬਾ ਦੇ ਵਿੱਚ ਭਾਰੀ ਬਰਸਾਤ ਦਾ ਕਹਿਰ, ਮੈਦਾਨੀ ਇਲਾਕਿਆਂ ਦੇ ਵਿੱਚ ਸੜਕਾਂ ਨੂੰ ਪਹੁੰਚਿਆ ਖਾਸਾ ਨੁਕਸਾਨ, ਕਈ ਥਾਈਂ ਵਿਚਾਲੋਂ ਟੁੱਟੀਆਂ ਸੜਕਾਂ, ਕਈ ਕਈ ਫੁੱਟ ਪਾਏ ਪਾੜ। jammu kashmir ਦੇ ਕਿਸ਼ਤਵਾੜ ਹਾਦਸੇ ਦੇ ਵਿੱਚ ਜਲੰਧਰ ਦੀਆਂ ਦੋ ਲੜਕੀਆਂ ਲਾਪਤਾ, ਵੰਸ਼ਿਕਾ ਆਪਣੀ ਸਹੇਲੀ ਦੇ ਨਾਲ ਗਈ ਸੀ ਨਾਨਕੇ, ਦੋਵੇਂ ਲੜਕੀਆਂ ਦੀ ਭਾਲ ਦੇ ਵਿੱਚ ਪਰਿਵਾਰ ਪਹੁੰਚਿਆ jammu kashmir. ਕਿਸ਼ਤਵਾੜ ਦੇ ਵਿੱਚ ਕੁਦਰਤ ਦੇ ਕਹਿਰ ਦੇ ਵਿਚਾਲੇ ਦਿਲ ਨੂੰ ਛੋਹ ਲੈਣ ਵਾਲੀ ਤਸਵੀਰ ਆਈ ਸਾਹਮਣੇ, ਮਲਬੇ ਦੇ ਵਿੱਚੋਂ ਇੱਕ ਨਵਜੰਮੇ ਬੱਚੇ ਨੂੰ ਕੀਤਾ ਗਿਆ ਰੈਸਕਿਊ, ਸਥਾਨਕ ਲੋਕਾਂ ਨੇ ਕੀਤਾ ਰੈਸਕਿਊ। ਮੰਡੀ ਦੇ ਵਿੱਚ ਭਾਰੀ ਮੀਂਹ ਦੇ ਨਾਲ ਫਿਰ ਤਬਾਹੀ, ਔੜ ਤਹਿਸੀਲ ਦੇ ਕਈ ਪਿੰਡਾਂ ਦੇ ਵਿੱਚ ਫਟੇ ਬੱਦਲ, ਸੈਲਾਬ ਦੇ ਵਿੱਚ ਰੁੜੀਆਂ ਗੱਡੀਆਂ, ਘਰਾਂ ਦੇ ਵਿੱਚ ਵੜਿਆ ਮਲਬਾ। ਕੁੱਲੂ ਦੇ ਵਿੱਚ ਹੀ ਬੱਦਲ ਫਟਣ ਦੇ ਕਾਰਨ ਤਬਾਹੀ, ਕੁੱਲੂ ਦੇ ਦੋਰਾ ਨਾਲਾ ਦੇ ਉੱਚੇ ਪਹਾੜਾਂ ਦੇ ਵਿੱਚ ਫਟਿਆ ਬੱਦਲ, ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਰੁੜਿਆ ਇੱਕ ਪੁਲ।
ਕੁੱਲੂ ਦੇ ਪਾਨਾਲਾ ਦੇ ਵਿੱਚ ਫਲੈਸ਼ ਫਲੱਡ ਦੇ ਨਾਲ ਦੋ ਦੁਕਾਨਾਂ ਤੇ ਇੱਕ ਪੁਲ ਰੁੜਿਆ, ਪੇਂਡੂ ਖੇਤਰਾਂ ਦੀਆਂ ਸੱਠ ਤੋਂ ਜ਼ਿਆਦਾ ਸੜਕਾਂ ਬੰਦ। ਨਾਨ ਦੇ ਮੈਦਾਨੀ ਇਲਾਕਿਆਂ ਦੇ ਵਿੱਚ ਭਾਰੀ ਬਰਸਾਤ, ਜਟੌਣ ਡੈਮ ਤੋਂ ਛੱਡਿਆ ਗਿਆ ਪਾਣੀ, ਹੜ੍ਹ ਅਤੇ ਜ਼ਮੀਨ ਖਿਸਕਣ ਦਾ ਅਲਰਟ ਜਾਰੀ। ਹਿਮਾਚਲ ਦੇ ਕਿੰਨੌਰ ਦੇ ਵਿੱਚ ਨੈਸ਼ਨਲ ਹਾਈਵੇ ਤੇ ਭਾਰੀ ਲੈਂਡਸਲਾਈਡ, ਨਾਲੇ ਨੇੜੇ ਸੜਕ ਦਾ ਵੱਡਾ ਹਿੱਸਾ ਟੁੱਟਿਆ, ਆਵਾਜਾਈ ਹੋਈ ਬੰਦ। ਹਿਮਾਚਲ ਦੇ ਵਿੱਚ ਭਾਰੀ ਮੀਂਹ ਦੇ ਨਾਲ ਵੱਡੀ ਤਬਾਹੀ, ਹੁਣ ਤੱਕ ਤਿੰਨ ਸੌ ਇਕਾਹਠ ਲੋਕਾਂ ਦੀ ਹੋਈ ਮੌਤ, ਵੱਡੇ ਪੱਧਰ ਤੇ ਸੜਕਾਂ ਨੂੰ ਪਹੁੰਚਿਆ ਨੁਕਸਾਨ। ਮੱਧ ਪ੍ਰਦੇਸ਼ ਦੇ ਬੜਵਾਲੀ ਦੇ ਵਿੱਚ ਭਾਰੀ ਬਾਰਿਸ਼ ਦਾ ਕਹਿਰ, ਪਾਣੀ ਦੇ ਵਿੱਚ ਤਿਣਕੇ ਵਾਂਗ ਰੁੜੀ ਕਾਰ। ਰਾਜਪੁਰ ਦੇ ਵਿੱਚ ਉਫਾਨ ਤੇ ਰੂਪਾ ਨਦੀ। ਯਮੁਨਾ ਨਗਰ ਦੇ ਧਨੌਰਾ ਦੇ ਵਿੱਚ ਉਫਾਨ ਤੇ ਹਰੀਪੁਰ ਨਦੀ, ਪੁਲ ਦੇ ਉੱਪਰੋਂ ਲੰਘ ਰਿਹਾ ਤੇਜ਼ ਰਫ਼ਤਾਰ ਪਾਣੀ, ਟੁੱਟਣ ਦੀ ਕਗਾਰ ਤੇ ਬ੍ਰਿਜ। ਫਰੀਦਾਬਾਦ ਦੇ ਪਿੰਡ ਬਸੰਤਪੁਰ ਦੇ ਵਿੱਚ ਪੰਜਾਹ ਦੇ ਕਰੀਬ ਘਰਾਂ ਦੇ ਵਿੱਚ ਵੜਿਆ ਯਮੁਨਾ ਦਾ ਪਾਣੀ। ਯਮੁਨਾ ਨਦੀ ਦੇ ਵਿੱਚ ਦਿੱਲੀ ਓਖਲਾ ਬੈਰਾਜ ਦੇ ਵਿੱਚ ਛੱਡਿਆ ਗਿਆ ਪੰਜਾਹ ਹਜ਼ਾਰ ਕਿਊਸਿਕ ਪਾਣੀ। ਪ੍ਰਸ਼ਾਸਨ ਨੇ ਲੋਕਾਂ ਨੂੰ ਘਰ ਖਾਲੀ ਕਰਨ ਦੇ ਦਿੱਤੇ ਨਿਰਦੇਸ਼। ਜਨਮਾਸ਼ਟਮੀ ਦੇ ਪ੍ਰੋਗਰਾਮ ਮੌਕੇ ਮਹਾਰਾਸ਼ਟਰ ਦੇ ਉਪ ਮੁੱਖ ਮੰਤਰੀ ਏਕਨਾਥ ਸ਼ਿੰਦੇ ਵਾਲ-ਵਾਲ ਬਚੇ। ਘਣਸੌਲੀ ਦੇ ਵਿੱਚ ਦਹੀਂ ਹਾਂਡੀ ਪ੍ਰੋਗਰਾਮ ਦੇ ਵਿੱਚ ਅਚਾਨਕ ਟੁੱਟੀ ਸਟੇਜ, ਪ੍ਰੋਗਰਾਮ ਖਤਮ ਹੋਣ ਤੋਂ ਬਾਅਦ ਹੇਠਾਂ ਉਤਰੇ ਸਨ ਸ਼ਿੰਦੇ। ਅਕਾਲੀ ਆਗੂ ਪਰਮਜੀਤ ਸਰਨਾ ਦਾ ਗਿਆਨੀ ਹਰਪ੍ਰੀਤ ਸਿੰਘ ਨੂੰ ਖੁੱਲ੍ਹਾ ਚੈਲੰਜ, ਕਿਹਾ ਜੇ ਸੱਚਮੁੱਚ ਹੀ ਸਿਆਸਤ ਦੇ ਵਿੱਚ ਆਉਣਾ ਹੈ ਤਾਂ ਤਰਨ ਤਾਰਨ ਤੋਂ ਲੜ ਕੇ ਦਿਖਾਓ ਜ਼ਿਮਨੀ ਚੋਣ। ਪੰਥਕ ਸੀਟ ਤੋਂ ਹੋਵੇਗੀ ਹਰਪ੍ਰੀਤ ਸਿੰਘ ਦੇ ਸਟੈਂਡ ਦੀ ਸਹੀ ਪ੍ਰੀਖਿਆ। ਪੰਦਰਾਂ ਅਗਸਤ ਮੌਕੇ ਲਾਲ ਕਿਲੇ ਤੇ ਨਾਭਾ ਦੇ ਸਰਪੰਚ ਨੂੰ ਨਹੀਂ ਮਿਲੀ ਐਂਟਰੀ, ਸੁਰੱਖਿਆ ਗਾਰਡਾਂ ਨੇ ਸ੍ਰੀ ਸਾਹਿਬ ਤੇ ਜਤਾਇਆ ਇਤਰਾਜ਼। ਸਰਪੰਚ ਗੁਰਧਿਆਨ ਸਿੰਘ ਨੂੰ ਸਮਾਗਮ ਦੇ ਲਈ ਆਇਆ ਸੀ ਸੱਦਾ ਪੱਤਰ। ਅੰਮ੍ਰਿਤਸਰ ਦੇ ਛੇਹਰਟਾ ਦੇ ਵਿੱਚ ਜਨਮ ਅਸ਼ਟਮੀ ਮੌਕੇ ਮੰਦਰ ਦੇ ਬਾਹਰ ਫਾਇਰਿੰਗ, ਦੋ ਧਿਰਾਂ ਦੇ ਵਿਚਾਲੇ ਝੜਪ, ਤਿੰਨ ਲੋਕਾਂ ਦੇ ਲੱਗੀ ਗੋਲੀ। ਮੌਕੇ ਤੇ ਪਹੁੰਚੀ ਪੁਲਿਸ ਤੇ ਵੀ ਬਦਮਾਸ਼ਾਂ ਨੇ ਕੀਤੀ ਫਾਇਰਿੰਗ। ਅਬੋਹਰ ਦੇ ਸੀਡ ਫਾਰਮ ਦੇ ਵਿੱਚ ਗੁੰਡਾਗਰਦੀ, ਵਾਹਨਾਂ ਦੇ ਆਪਸ ਦੇ ਵਿੱਚ ਟਕਰਾਉਣ ਤੋਂ ਬਾਅਦ ਖੂਨੀ ਝੜਪ ਦੇ ਵਿੱਚ ਬਦਲੀ ਮਾਮੂਲੀ ਤਕਰਾਰ, ਹਮਲੇ ਦੇ ਵਿੱਚ ਤਿੰਨ ਲੋਕ ਹੋਏ ਜ਼ਖਮੀ। ਗੁਰਦਾਸਪੁਰ ਦੇ ਵਿੱਚ ਕਾਂਗਰਸੀ ਕੌਂਸਲਰ ਦੇ ਪਤੀ ਅਸ਼ੋਕ ਭੁੱਟੋ ਦੇ ਨਾਲ ਦਿਨ ਦਿਹਾੜੇ ਲੁੱਟ, ਐਕਟਿਵਾ ਸਵਾਰ ਪੰਜ ਤੋਲੇ ਦੀ ਸੋਨੇ ਦੀ ਚੇਨ ਝਪਟ ਕੇ ਹੋਏ ਫਰਾਰ, ਬਾਈਕ ਤੇ ਸਵਾਰ ਹੋ ਕੇ ਆਏ ਸਨ ਲੁਟੇਰੇ। ਕਰਨਾਲ ਦੇ ਵਿੱਚ ਦੇਰ ਰਾਤ ਚਿਕਨ ਕਾਰਨਰ ਤੇ ਅਣਪਛਾਤਿਆਂ ਨੇ ਕੀਤੀ ਭੰਨਤੋੜ, ਮਾਲਕ ਦੇ ਨਾਲ ਵੀ ਕੀਤੀ ਕੁੱਟਮਾਰ, ਜ਼ਖਮੀ ਮਾਲਕ ਨੂੰ ਹਸਪਤਾਲ ਦੇ ਵਿੱਚ ਕਰਵਾਇਆ ਗਿਆ ਭਰਤੀ। ਜਲੰਧਰ ਰੇਲਵੇ ਸਟੇਸ਼ਨ ਤੇ ਨਿਹੰਗਾਂ ਦਾ ਹੰਗਾਮਾ, ਆਰਪੀਐਫ ਮੁਲਾਜ਼ਮ ਨੇ ਟਿਕਟ ਮੰਗੀ ਤਾਂ ਅਪਸ਼ਬਦ ਬੋਲ ਕੇ ਕੀਤੀ ਕੁੱਟਮਾਰ, ਯਾਤਰੀਆਂ ਦੇ ਵਿੱਚ ਮਚੀ ਦਹਿਸ਼ਤ। ਭਵਾਨੀ ਜ਼ਿਲ੍ਹੇ ਦੇ ਵਿੱਚ ਹੋਏ ਮਨੀਸ਼ਾ ਕਤਲਕਾਂਡ ਨੂੰ ਲੈ ਕੇ ਦਾਦਰੀ ਦੇ ਵਿੱਚ ਸੜਕਾਂ ਤੇ ਉਤਰੇ ਸਮਾਜਿਕ ਸੰਗਠਨ, ਕਾਤਲਾਂ ਦੀ ਗ੍ਰਿਫਤਾਰੀ ਦੇ ਲਈ ਕੀਤੀ ਫਾਂਸੀ ਦੀ ਮੰਗ, ਮਾਮਲੇ ਦੇ ਵਿੱਚ ਤੁਰੰਤ ਕਾਰਵਾਈ ਨਾ ਕਰਨ ਤੇ ਦਿੱਤੀ ਅੰਦੋਲਨ ਦੀ ਚੇਤਾਵਨੀ। ਬਹਾਦਰਗੜ੍ਹ ਦੇ ਵਿੱਚ ਬੂਟਾਂ ਦੀ ਫੈਕਟਰੀ ਦੇ ਵਿੱਚ ਭਿਆਨਕ ਅੱਗ, ਅੱਗ ਦੇ ਕਾਰਨ ਫੈਕਟਰੀ ਦੀ ਛੱਤ ਦਾ ਇੱਕ ਹਿੱਸਾ ਟੁੱਟਿਆ, ਰਬੜ ਤੇ ਜਲਣਸ਼ੀਲ ਪਦਾਰਥਾਂ ਕਰਕੇ ਫੈਲੀ ਅੱਗ। ਪੁਲਾੜ ਫਤਿਹ ਤੋਂ ਬਾਅਦ ਵਤਨ ਪਰਤੇ ਸ਼ਿਵਾਂਸ਼ੂ ਸ਼ੁਕਲਾ ਦਾ ਜ਼ੋਰਦਾਰ ਸਵਾਗਤ, ਦਿੱਲੀ ਏਅਰਪੋਰਟ ਤੇ ਵੱਜੇ ਢੋਲ ਨਗਾਰੇ, ਭਾਰਤ ਮਾਤਾ ਦੇ ਲੱਗੇ ਜੈਕਾਰੇ। ਵਿਗਿਆਨ ਅਤੇ ਤਕਨਾਲੋਜੀ ਰਾਜ ਮੰਤਰੀ ਜਤਿੰਦਰ ਸਿੰਘ ਅਤੇ ਦਿੱਲੀ ਦੇ ਸੀਐਮ ਨੇ ਕੀਤਾ welcome, ISRO ਦੇ ਵਿਗਿਆਨੀਆਂ ਨੇ ਵੀ ਕੀਤਾ ਸਵਾਗਤ। ਸ਼ੁਭਾਂਸ਼ੂ ਦੇ ਨਾਲ ਪਤਨੀ ਅਤੇ ਬੇਟਾ ਵੀ ਸਨ ਮੌਜੂਦ। ਬਠਿੰਡਾ ਦੇ ਪਿੰਡ ਬੱਲੋ ਦੀ ਮਹਿਲਾ ਸਰਪੰਚ ਨੂੰ ਆਜ਼ਾਦੀ ਦਿਹਾੜੇ ਤੇ ਕੀਤਾ ਗਿਆ ਸਨਮਾਨਿਤ, ਪਿੰਡ ਪਰਤਣ ਤੇ ਅਮਰਜੀਤ ਕੌਰ ਦਾ ਹੋਇਆ ਸ਼ਾਨਦਾਰ ਸਵਾਗਤ, ਪਿੰਡ ਦੇ ਵਿਕਾਸ ਦੇ ਲਈ ਮਿਲਿਆ ਵਿਸ਼ੇਸ਼ ਇਨਾਮ।